ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ Sukhraj Batth ਦੇ ਵਿੱਚ। ਤੇ ਅੱਜ ਮੇਰੇ ਦੋਨਾਂ ਬੇਟਿਆਂ ਦਾ birthday ਆ ਤੇ ਅਸੀਂ ਜਾ ਰਹੇ ਹਾਂ ਸੈਲੀਬ੍ਰੇਸ਼ਨ ਕਰਨ ਬੱਚਿਆਂ ਨੂੰ ਬਾਹਰ ਲੈ ਕੇ। ਕਹਿੰਦੇ ਵੀ ਮੰਮਾ ਅੱਜ ਡਿਨਰ ਹੋਣਾ ਚਾਹੀਦਾ, ਤੇ ਵੀਰਪਾਲ ਨੇ ਅੱਜ ਬੰਨੀ ਆ ਟਰਬਨ। ਕਹਿੰਦਾ ਮੰਮਾ ਅੱਜ ਮੈਂ ਟਰਬਨ ਬੰਨਣੀ ਆ, ਤੇ ਡੈਡੀ ਜੀ ਨੇ ਇਹਨਾਂ ਨੂੰ ਬੰਨ- ਕੀਰਤਨਪਾਲ ਨੂੰ ਬੰਨ ਦਿੱਤੀ ਹੈ ਟਰਬਨ।
ਮੈਂ
ਹਰਕੀਰਤ ਨੇ ਬੰਨੀ ਆ ਦਸਤਾਰ, ਤੇ ਸੋ ਦੋਨਾਂ ਦੀ ਸੇਮ ਡਰੈਸ,
ਤੂੰ ਅੱਗੇ ਚੱਲ, ਮੈਂ ਮੈਂ ਨਹੀਂ ਦਿਖਣਾ ਚਾਹੁੰਦਾ ਯਾਰ।
ਆਈ ਆਈ ਆਈ।
ਦੋਨਾਂ ਭਾਈਆਂ ਦੀ ਸੇਮ ਡਰੈਸ, ਸੇਮ birthday.
ਆ
ਤੇ ਅੱਜ ਸੈਲੀਬ੍ਰੇਸ਼ਨ ਕਰਾਂਗੇ ਜਾ ਕੇ ਬ੍ਰਦਰ ਢਾਬੇ ਦੇ ਵਿੱਚ। ਤੇ ਕਿਉਂਕਿ ਵੀਰਪਾਲ ਕਹਿਣਾ ਸੀ ਮੰਮਾ ਆਏ ਸਾਲ ਅਸੀਂ ਘਰ ਸੈਲੀਬ੍ਰੇਸ਼ਨ ਕਰਦੇ ਆ, ਅੱਜ ਅਸੀਂ ਡਿਨਰ ਬਾਹਰ ਖਾਣਾ।
ਯਾਰ ਉਹ ਮੇਰਾ ਫੇਸ ਖੁਦ ਨਹੀਂ ਵੇਖਣ ਡਿਆ।
ਤੇ ਖਾਣਾ ਬੱਚਿਆਂ ਨੇ ਕੁਛ ਨਹੀਂ ਹੁੰਦਾ, ਕਿਉਂਕਿ ਅਸੀਂ ਪੀਜ਼ਾ ਵਗੈਰਾ ਬੱਚਿਆਂ ਨੂੰ ਨਹੀਂ ਦਿੰਦੇ ਖਾਣ ਨੂੰ।
ਰੁਕ ਜਾ, ਰੁਕ ਜਾ। ਦੂਜਾ ਵੀ ਜੀ ਦੋ ਮਿੰਟ ਪਿੱਛੇ।
ਤੇ ਸੋਚਿਆ ਵੀ ਰਾਤ ਦਾ ਖਾਣਾ ਅਸੀਂ ਬਾਹਰ ਖਾ ਲਈਏ।
ਇਹ ਵਧੀਆ ਹੈ।
ਮੰਮੀ ਡੈਡੀ ਤਿਆਰ ਹੋਣ ਡੇ ਨੇ, ਹੋਰ ਅਸੀਂ ਦਸਾਂ ਕੁ ਮਿੰਟਾਂ ਤੱਕ ਘਰੋਂ ਚੱਲ ਪੈਣਾ।
ਉਹ ਮੇਰਾ ਮੂੰਹ ਕਿਉਂ ਨਹੀਂ ਦਿਖਣ ਡਿਆ?
ਤੇ ਤੇ ਹੈ ਹੀ ਛੋਟਾ ਆ ਤੂੰ ਤੇ ਤੇ
ਇੱਕ ਮਿੰਟ, ਇੱਕ ਮਿੰਟ।
ਲੋ ਲੋ, ਰਹਿਣੇ ਦੇ, ਰਹਿਣੇ ਦੇ ਕਿਰਤ, ਰਹਿਣ ਦੇ, ਪਾਲ ਰਹਿਣ ਦੇ, ਨਾ ਕਰ।
ਰੁਕੋ।
ਤੇ ਆਪਣੇ ਫਰੈਂਡਸ ਨੂੰ thank you ਬੋਲੋ, ਤੁਹਾਨੂੰ ਸਵੇਰ ਦੇ ਕਿੰਨੇ ਵਿਸ਼ ਕਰਨ ਦੇ।
ਇਹ ਸਭ thank you, thank you.
Thank you.
ਹੁਣ ਆਏ ਆ ਅਸੀਂ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਮੱਥਾ ਟਿਕਾਉਣ, ਅਰਦਾਸ ਕਰਾਵਾਂਗੇ ਇਹਨਾਂ ਦੇ ਜਨਮ ਦਿਨ ਵੱਲੋਂ।
Boot ਲਾ ਲਈਏ? ਬੂਟ,
ਤੇ ਇਹ ਸਾਡੇ ਲਾਗੇ ਹੀ ਆ ਗੁਰਦੁਆਰਾ ਸਾਹਿਬ ਛਾਟੇ। ਤੇ ਹੁਣ ਮੱਥਾ ਟਿਕਾ ਕੇ ਫਿਰ ਅਸੀਂ ਜਾਵਾਂਗੇ ਅੱਗੇ। ਮੈਂ ਲੈ ਲਿਆ ਪ੍ਰਸ਼ਾਦ, ਅਰਦਾਸ ਕਰਾਵਾਂਗੇ ਬੱਚਿਆਂ ਦੀ।
ਆ ਜਾਓ ਕੀਰਤ।
ਤੇ ਚਲੋ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ। ਆਜੋ ਬੱਚੇ।
ਬੂਟ, ਬੂਟ, ਬੂਟ ਨਹੀਂ ਲਾਉਣੇ।
ਹਾਂਜੀ, ਉੱਥੇ ਜਾ ਕੇ ਸ਼ੂਜ਼ ਲਾਈਏ, ਆਜੋ। ਵਾਹ,
ਦੂਖ ਨਾ ਵਿਆਪੇ ਕੋਈ ਸੁਆਮੀ, ਜਤ ਦੇਖਾ ਤਤ ਸੋਈ। ਹਰ ਮੋਹਿ ਪਾਰ ਨ ਜਨਮ ਮਰਨ ਦੁਖ ਜਾਏ।
ਹੁਣ ਅਸੀਂ ਜੋੜੇ ਉਤਾਰ ਲਏ ਆ ਤੇ ਹੁਣ ਜਾਵਾਂਗੇ ਅੰਦਰ।
ਹੋਵੈ ਸਿਫਤ ਕਰਮਾਂ ਦੀ ਮੂਰਿਆ ਸੋ ਪੁਰਖ ਛਪੀਐ।
ਚਲੋ।
ਤੁਧ ਡਿਠੈ ਸੱਚੇ ਪਾਤਸ਼ਾਹ, ਹਰ ਚਰਨ ਦੀ ਪਟੀਐ।
ਸੱਚੇ ਪਾਤਸ਼ਾਹ, ਵਾਹ ਸੱਚਾ ਪਾਤਸ਼ਾਹ। ਚਲੋ ਵੀਰਪਾਲ, ਪਾਓ ਜੋੜੇ। ਉਹ ਜੀ ਇਹ ਅਰਦਾਸ ਕਰਵਾ ਲਈ ਹੈ ਬਾਬਾ ਜੀ ਤੋਂ, ਹੁਣ ਅਸੀਂ ਚੱਲਦੇ ਆਂ ਘਰ। ਨਹੀਂ, ਕਿੱਥੇ ਜਾਣਾ ਹੁਣ? ਅਸੀਂ ਸੈਲੀਬ੍ਰੇਟ ਕਰਦੇ ਆ ਬਾਹਰ। ਬਾਬਾ ਜੀ ਦਾ ਆਸ਼ੀਰਵਾਦ ਲੈ ਲਿਆ ਤੇ ਹੁਣ ਵੀਰਪਾਲ ਹੋਣੀ ਪਾਉਣ ਲੱਗੇ ਨੇ ਜੋੜੇ। ਵੀਰਪਾਲ, ਕਿਰਤ ਉਹਦੇ ਜੋੜੇ ਛੱਡ ਆ, ਉਹਦੇ ਸ਼ੂਜ਼ ਉੱਥੇ ਛੱਡ ਕੇ ਆ।
ਆ ਜਾ। ਆ ਵੇਖੋ, ਮੇਰਾ ਸਟੂਡੈਂਟ ਆ ਗਿਆ ਵਿੱਚ। ਕੀ ਹਾਲ ਹੈ? ਠੀਕ ਹੈ? ਸਕੂਲ ਆਇਆ ਸੀ ਅੱਜ? ਹੂੰ। ਇਧਰ ਹਰਕੀਰਤ ਹੁਣੀ ਲੱਗੇ ਹੋਏ ਨੇ ਸ਼ੂਜ਼ ਪਾਉਣ। ਤੇ ਅਸੀਂ ਹੁਣ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਲਿਆ, ਅਰਦਾਸ ਕਰਾਤੀ ਹੈ ਬੱਚਿਆਂ ਦੀ। ਤੇ ਜਾਵਾਂਗੇ ਹੁਣ, ਕੇਕ ਲਵਾਂਗੇ ਇਹਨਾਂ ਵਾਸਤੇ। ਕਹਿੰਦੇ ਮਾਮਾ ਸਾਡੇ ਲਈ ਕੇਕ ਵੀ ਲਓ। ਫਿਰ ਜਾਂਦੇ ਆਪਾਂ ਬ੍ਰਦਰ ਢਾਬੇ। ਤੇ ਵੀਰਪਾਲ ਨੇ ਤੇ ਹਰਕੀਰਤ ਨੇ ਸੇਮ ਸ਼ਰਟ ਪਾਈ ਹੋਈ ਹੈ। ਕਹਿੰਦੇ ਸਾਨੂੰ ਸੇਮ ਡਰੈਸ ਪਾਓ, ਸਾਡਾ ਸੇਮ birthday. ਇੱਦਾਂ ਹੀ ਆ। ਲਓ ਜੀ, ਹੁਣ ਅਸੀਂ ਮੱਥਾ ਟੇਕ ਲਿਆ ਬਾਬਾ ਜੀ ਦੇ ਤੇ ਹੁਣ ਅਸੀਂ ਜਾਂਦੇ ਆ ਬੱਚਿਆਂ ਨੂੰ ਲੈ ਕੇ, ਇਹਨਾਂ ਦਾ birthday ਸੈਲੀਬ੍ਰੇਸ਼ਨ ਕਰਦੇ ਆ। ਵੀਰਪਾਲ ਦੀ ਪੂਰੀ ਟੌਰ, ਅੱਜ ਪੱਗ ਬੰਨੀ ਆ। ਕਿਉਂ ਪਾਲ?
ਚੱਲ ਮੰਮਾ ਨੂੰ ਦੱਸੋ, ਘੈਂਟ ਲੱਗਦਾ ਨਾ ਅੱਜ ਪੂਰਾ? ਹੈਂ?
ਤੇ ਹਨੇਰਾ ਹੋਣ ਡਿਆ ਇੱਧਰ, ਝੱਟ ਹੀ ਹਨੇਰਾ ਹੋ ਜਾਂਦਾ ਹੁਣ। ਤੇ ਬੱਚੇ ਕਹਿੰਦੇ ਸੀ ਅਸੀਂ ਡਿਨਰ ਕਰਨਾ ਆ, ਤੇ ਹੁਣ ਅਸੀਂ ਇੱਧਰ ਡਿਨਰ ਕਰਾਂਗੇ। ਹਰਕੀਰਤ, ਇੱਧਰ ਆਓ। ਵੀਰਪਾਲ ਹੁਣੀ ਕਹਿੰਦੇ ਆਪਾਂ ਹੁਣ ਲੈਣਾ ਵਾ ਪੈਨ ਪੈਨਸਲਾਂ, ਤੇ ਆ ਗਏ ਅਸੀਂ ਸਟੇਸ਼ਨਰੀ ਦੀ ਸ਼ਾਪ ਤੇ। ਇੱਥੋਂ ਹੁਣ ਲੈਣਗੇ ਪੈਨ ਪੈਨਸਲਾਂ। ਵੀਰਪਾਲ ਨੇ ਲੈ ਲਿਆ ਪੈਨ, ਹਰਕੀਰਤ ਨੇ ਖਰੀਦ ਲਈਆਂ ਪੈਨਸਲਾਂ ਤੇ ਵੀਰਪਾਲ ਨੇ ਖਰੀਦ ਲਿਆ ਪੈਨ। ਵੀਰਪਾਲ, ਠੀਕ ਆ ਹੁਣ? ਕਹਿੰਦੇ ਮੰਮੀ ਸਾਨੂੰ ਛੋਟਾ ਛੋਟਾ ਗਿਫਟ ਲੈ ਕੇ ਦਿਓ। ਓਕੇ ਆ ਗਿਫਟ ਤੁਹਾਡੇ? ਪੈਨਸਲਾਂ ਹੀ ਖਰੀਦਣੀਆਂ ਸੀ, ਹੋਰ ਨਹੀਂ ਕੁਛ ਲੈਣਾ, ਟੋਇਜ਼ ਵਗੈਰਾ?
ਕੁਛ ਲੈਣਾ ਹੋਰ? ਕੀ ਲੈਣਾ ਦੱਸੋ?
ਕੀ ਲੈਣਾ ਹੁਣ?
ਉਹ ਵੇਖੋ।
ਐ ਸਕੂਟਰ ਵਾਲੀ ਸ਼ਾਰਪਨਰ, ਇਹ ਕਿੰਨੀ ਸੋਹਣੀ ਕੈਮਰੇ ਵਾਲੀ ਸ਼ਾਰਪਨਰ, ਇਹ ਸ਼ਾਰਪ ਵਾਲੀ ਰੇਜ਼ਰ।
ਚੱਲਦਾ ਵੀ ਹੈ। ਪਸੰਦ ਨਹੀਂ।
ਇਹ ਲੈ ਬੇਟਾ, ਵੀ ਕਿੰਨੀ ਪਿਆਰੀ ਚੀਜ਼। ਲਈਏ ਇਹ ਵਾਲੀ? ਉਹਨੇ ਆਪਣੀ ਮਰਜ਼ੀ ਨਾਲ ਖਰੀਦਣਾ ਜੋ ਖਰੀਦਣਾ। ਲੈ ਲੈ ਜੋ ਲੈਣਾ। ਇਹ ਵਾਲੀ।
ਤੂੰ ਬੱਚਾ।
ਵੀਰਪਾਲ ਇੱਧਰ ਦੇਖਣ ਡਿਆ ਹੁਣ ਵੀ ਕੋਈ ਹੋਰ ਚੀਜ਼ ਮੇਰੇ ਪਸੰਦ ਆ ਜੇ।
ਵਧੀਆ ਲੱਗਣ ਡਿਆ ਮੈਨੂੰ।
ਇਹ ਤੇਰੇ ਕੋ ਅੱਗੇ ਬਹੁਤ ਜ਼ਿਆਦਾ, ਮੈਂ ਘਰ ਪਏ ਆ ਨਾ।
ਆ ਆ ਆ
ਇਹ ਭਾਜੀ ਹੁਣਾਂ ਕੋਈ ਖੜੇ ਸੀ, ਤੈਨੂੰ ਪਤਾ।
ਆਲੇ ਕਲਰ ਹੈਗੇ ਮੈਂ ਤੋਂ ਆਹ ਚਾਹੀਦੇ ਮੈਨੂੰ।
ਉਹ ਕੋਈ ਨੀ, ਬਾਅਦ ਚ ਕੋਈ
ਫੇਰ ਲੈ ਦਾਂਗੇ, ਫੇਰ ਲੈ ਦਾਂਗੇ।
ਵੇਖ ਲੋ।
ਚੱਲ ਕੋਈ ਨੀ, ਵੇਖ ਦੇ।
ਆ ਲੈ, ਆ ਲਿਆਓ।
ਲੋ ਜੀ, ਹੁਣ ਇਹਨਾਂ ਦੋਵਾਂ ਭਰਾਵਾਂ ਨੇ ਖਰੀਦ ਲਿਆ ਸਮਾਨ, ਡਿਸਾਈਡ ਹੋਣ ਡਿਆ ਆ।
ਇੱਕ ਆਪਣਾ ਕੱਢ। ਮਮਾ, ਇੱਕ ਵਾਰ ਵਾਪਸ ਆਣਾ ਈ।
ਇੱਥੇ ਖੜੇ ਹੋ ਜਾਓ।
ਮਮਾ, ਇੱਕ ਵਾਰੀ ਵਾਪਸ ਆਉਣਾ ਈ।
ਹਾਂ, ਆਵਾਂਗੇ ਜ਼ਰੂਰ।
ਚਲੋ।
ਪਸੰਦ ਆ ਨਾ ਤੁਹਾਡਾ ਗਿਫਟ?
ਹਾਂ, ਇੱਕ ਵਾਰ ਮੈਂ।
ਹੁਣ ਚੱਲੇ ਆ ਜੀ ਅਸੀਂ ਕੇਕ ਲੈਣ ਬੇਕਰੀ ਸ਼ਾਪ ਤੇ।
ਅਸੀਂ ਪਹੁੰਚ ਚੁੱਕੇ ਆ ਜਨਕ ਬੇਕਰੀ ਸ਼ਾਪ ਦੇ ਵਿੱਚ। ਇੱਥੇ ਬਹੁਤ ਹੀ ਸਵਾਦ ਕੇਕ ਹੁੰਦੇ ਨੇ, ਵਧੀਆ ਬਣਾਉਂਦੇ ਨੇ, ਫਰੈਸ਼ ਹੁੰਦੇ ਨੇ ਬਿਲਕੁਲ। ਹੁਣ ਲਵਾਂਗੇ ਹੁਣ ਕੇਕ ਬੱਚਿਆਂ ਦਾ। ਲਓ ਜੀ, ਕੀਰਤ ਨੂੰ ਆ ਗਿਆ ਕੇਕ ਪਸੰਦ।
ਮੈਂ ਟਰਾਈ ਕਰਨ ਦਿਆ ਕੌਣ ਸਾ ਲਗੇ।
ਤੇ ਹੁਣ ਆਪਾਂ
ਉਹ ਮੈਨੂੰ ਉਹ ਵਾਲਾ ਨਹੀਂ ਪਸੰਦ, ਮੈਨੂੰ ਉਹ ਵਾਲਾ ਨਹੀਂ ਪਸੰਦ।
ਜੇ ਹੋਰ ਵੈਰਾਈਟੀ ਹੈ ਤੇ ਹੋਰ ਕੱਢ ਦੋ, ਦਿਖਾ ਦਿਓ।
ਦਿਖਾ ਦਿਓ। ਕਿਹੜਾ?
ਹਾਂ, ਇਹ ਵੀ ਸਵਾਦ ਹੁੰਦਾ ਇਹ ਵੀ।
ਮੈਂ ਬਸ ਟਰਾਈ।
ਹਰਕੀਰਤ, ਕੇਕ ਪਸੰਦ ਆ? ਕੀਰਤ ਨੂੰ ਹੁਣ ਕੈਂਡੀਸ ਵੀ ਪਸੰਦ ਆ ਗਈਆਂ। ਤੇ ਹੁਣ ਚੱਲਦੇ ਆ, ਕੇਕ ਲੈ ਲਿਆ
ਇਹਨੂੰ ਮੈਂ ਖਾ ਨਾ ਲੂੰ। ਡੈਡੀ ਨੂੰ ਖਾ ਲੂੰ, ਡੈਡੀ ਜੀ ਨੂੰ ਖਾ ਲੂੰ। ਉਹ ਨਹੀਂ, ਉਹ ਵਾਲੀ ਚੀਜ਼ ਹੈ ਜੰਨਾ ਨਾ
ਅਸੀਂ, ਲੈ ਲਿਆ ਹੁਣ। ਮੰਮੀ ਜੀ, ਕੇਕ ਲੈ ਆਏ ਆਪਾਂ ਤੇ
ਵਧੀਆ ਕੀਤਾ ਈ।
ਛੇਤੀ ਨਹੀਂ ਹੁੰਦੇ।
ਹੁਣ ਚੱਲੀਏ, ਸੈਲੀਬ੍ਰੇਟ ਕਰੀਏ ਬੱਚਿਆਂ ਦਾ।
ਹਾਂ, ਚੱਲੀਏ ਚੱਲੀਏ ਕਰੀਏ
ਖੋਲ ਜਾ।
ਹਾਂ,
ਸੈਲੀਬ੍ਰੇਟ।
ਡੈਡੀ ਜੀ ਨੂੰ ਖੋਲ ਦੋਗੇ ਨਾ?
ਚਲੋ ਹੁਣ ਅਸੀਂ ਜਾ ਰਹੇ ਹਾਂ ਬ੍ਰਦਰ ਢਾਬਾ,
ਮੈਂ ਟਰਾਈਮੈਕਸ ਇਹਨੂੰ ਖੋਲੀ। ਮੈਂ ਟਰਾਈਮੈਕਸ ਗੋਲਡ ਦੀ ਨਹੀਂ ਨਾ। ਇਹ ਚਿੰਗਮ ਹੈ।
ਤੇ ਉੱਥੇ ਜਾ ਕੇ ਬੱਚਿਆਂ ਦਾ ਨਾਲ ਸੈਲੀਬ੍ਰੇਟ। ਬੱਚੇ ਬੜੇ ਖੁਸ਼ ਆ ਵੀ ਅਸੀਂ ਅੱਜ ਬਾਹਰ ਸੈਲੀਬ੍ਰੇਟ ਕਰ ਰਹੇ ਆ।
ਚਿੰਗਮ ਨਹੀਂ ਹੈ, ਸੈਂਟਰ ਫਰੈਸ਼ ਦੀ। ਉਹ ਚਿੰਗਮ ਨਹੀਂ ਹੈ, ਇਹ ਚਿੰਗਮ ਜੈਸਾ ਇਹਦਾ
ਚਲ ਠੀਕ ਹੈ, ਠੀਕ ਹੈ।
ਉਹਨਾਂ ਨੂੰ ਆਪਣੀਆਂ ਹੀ ਮਸਤੀਆਂ ਟੌਫੀਆਂ ਦੀ ਪਈ ਹੋਈ ਆ, ਵੀ ਲੈ ਦੋ, ਆ ਵੀ ਲੈ ਦੋ।
ਨਾਮ, ਚਿੰਗਮ ਜੈਸਾ ਇਹਦਾ ਨਾਮ ਹੈ, ਬਟ ਚਿੰਗਮ ਹੈ ਹੀ ਨਹੀਂ।
ਆਹ ਤੇ ਉਹਨਾਂ ਨੇ ਹੁਣ ਆਪਣੀਆਂ ਗੱਲਾਂ ਕਰਨੀਆਂ, ਉਹਨਾਂ ਨੂੰ ਖੁਸ਼ੀ ਹੋਈ ਆ।
ਚਿੰਗਮ ਜੈਸਾ ਇਹਦਾ ਨਾਮ ਹੈ ਬਸ। ਸੈਂਟਰ ਫਰੈਸ਼ ਵੀ ਲਿਖਿਆ।
ਇੱਕ ਤੇ ਬ੍ਰਦਰ ਢਾਬੇ ਤੇ ਚੱਲੇ ਆ, ਬਾਹਰ ਦਾ ਖਾਣਾ ਖਾਣ ਚੱਲੇ ਆ।
ਨਹੀਂ, ਇਹਦਾ ਨਾਮ ਹੀ ਹੈ ਸੱਟਾ ਫਰੈਸ਼।
ਵੈਸੇ ਹੀ ਕਦੀ ਖਾਧਾ ਤੇ ਨਹੀਂ, ਚਲੋ ਹਨਾ,
ਸੱਟਾ ਫਰੈਸ਼ ਇਹਦਾ ਨਾਮ ਹੈ।
ਪਰ ਆਪਾਂ ਮੇਨ ਮੇਨ ਚੀਜ਼ਾਂ ਖਾਣੀਆਂ ਹੀ, ਕਿਹੜਾ ਫਾਲਤੂ ਸਮਾਨ ਖਾਣਾ ਵਾ।
ਇਹਨਾਂ ਕਰਕੇ ਇਹਨਾਂ ਕਰਕੇ ਚੱਲੇ ਆ।
ਕੀ ਕਰਨ ਦਿਆ ਜੀ?
ਕੋਈ ਗੱਲ ਨਹੀਂ, ਮੈਂ ਮੈਂ ਜਿੱਦਾਂ ਖਾਣਾ ਖਾਓ।
ਔਰ ਇਹਨੂੰ ਉਹ
ਹਾਂ।
ਨਹੀਂ, ਉਹ ਨੀ ਕੋਈ ਗੱਲ ਹੈਗੀ, ਜੋ ਜੋ ਦਿਲ ਕਰਦਾ ਉਹ ਖਾ ਲਿਓ।
ਮੇਰੀ ਹੈ। ਅਨਬਾਕਸਿੰਗ ਕਰਨ
ਹਮ ਹਰਕੀਤ, ਬੈਠ ਜਾ ਪੁੱਤ।
ਦੇ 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 ਦੇ। ਮੰਮਾ, ਟਰਾਈਮੈਕਸ ਦੀ ਅਨਬਾਕਸਿੰਗ ਕਰ ਲਿਆ।
ਕਿੱਥੇ ਲਿਆ?
ਆ ਚਲੋ ਜੀ, ਚਲੋ ਜੀ, ਹੁਣ ਚੱਲਦੇ ਆ ਆਪਾਂ।
ਕਰਤਾ ਹੀ ਕੰਮ। ਇੱਕ ਚ ਇੱਕ ਗੋਲੀ ਲੈ ਲਈ। ਇੱਕ ਦੇਗਾ ਮੈਨੂੰ?
ਕੇਕ ਲੈ ਲਿਆ ਆਪਾਂ ਤੇ ਹੁਣ ਅਸੀਂ ਜਾਣਾ ਆ।
ਇੱਕ ਦੇ ਮੈਨੂੰ, ਇੱਕ ਦੇ, ਇੱਕ ਦੇ।
ਇੱਕ
ਤੈਨੂੰ ਨੀਂਦ ਨਹੀਂ ਆਉਂਦੀ?
ਨਿੱਕੇ ਨਿੱਕੇ ਗੱਲਾਂ ਕਰਨ ਡਿਆ, ਕੀ ਕਰਨ ਡਿਆ ਗੱਲਾਂ?
ਕਿੱਥੇ
ਮੈਨੂੰ ਵੀ ਦੋ ਸੈਂਟਰ ਫਰੈਸ਼।
ਮੰਮਾ, ਚਿੰਗਮ ਹੈ।
ਆਪ ਹੀ ਖਾਈ ਜਾਂਦੇ ਆ।
ਚਿੰਗਮ ਨਹੀਂ ਆ ਇਹ, ਸੈਂਟਰ ਫਰੈਸ਼।
ਸੈਂਟਰ fresh ਚਿੰਗਮ ਹੁੰਦੀ ਹੈ।
ਨਹੀਂ, thank you. ਆ ਕੀ ਤੇ ਮੇਰੇ ਗਵਾਚ ਗਈ ਆ, ਪਤਾ ਨੀ ਕਿੱਥੇ ਗਈ।
ਹੂੰ ਯਮੀ।
ਦੇ
ਮਿਲ ਗਈ।
ਕਿਰਤ ਕਹਿੰਦੇ ਨੂੰ ਨੀਂਦ ਆ ਜਾਂਦੀ ਜਲਦੀ।
ਖਾ ਲਈਏ।
ਉਹ ਨਹੀਂ, ਨੀਂਦ ਨੀਂਦ ਤਾਂ ਉਹ ਟਾਈਮ ਆਉਂਦੀ ਹੈ।
ਸਾਨੂੰ ਥੋੜਾ ਹਨੇਰਾ ਹੋ ਗਿਆ ਸੀ ਨਾ, ਨਹੀਂ ਤਾਂ ਇੱਥੇ ਬੱਚਿਆਂ ਨੂੰ ਮੋਲ 'ਚ ਲੈ ਕੇ ਆਉਣਾ।
ਬਹਿ ਜਾਓ ਬਹਿ ਜਾਓ ਕਰੋ ਕਰੋ।
ਸਾਡਾ ਸਾਡੇ ਲਾਗੇ ਹੀ ਆ, ਨਵਾਂ ਮੋਲ ਖੁੱਲਿਆ ਹੋਇਆ ਹੈ। ਇੱਥੇ ਫੇਰ ਕਿਸੇ ਦਿਨ ਬੱਚਿਆਂ ਨੂੰ ਲੈ ਕੇ ਆਵਾਂਗੇ। ਤੇ ਹੁਣ ਅਸੀਂ ਸਿਰਫ ਇਹਦੇ ਨਾਲ ਹੀ ਜਾਣਾ ਆ ਬਸ।
ਤੇ ਥੋੜੀ ਜਿਹੀ ਗੋਲੀਆਂ ਬਚਾ
ਇੱਥੇ ਨਾਲ ਹੀ ਜੇ ਡੈਡੀ ਜੀ
ਆਹ ਨਾਲ ਹੀ ਆ।
ਆ ਰਾ ਆ ਰਾ।
ਆ, ਬਸ ਇਹਦੇ ਨਾਲ ਹੀ ਆ।
ਆਹ ਨਾਲ ਆ।
ਆ ਵੀ ਮੰਮਾ, ਇਹ ਨਵਾਂ ਖੁੱਲਿਆ ਉਹ ਇੰਨਾ ਵਿੱਚ ਇੱਕ ਲੈ ਲਓ।
ਡੈਡੀ। ਹਾਂਜੀ।
ਸੋਸ ਸਪਰੈਂਟ ਬ੍ਰਦਰ ਢਾਬੇ
ਲਿਆ।
ਲੋ ਜੀ, ਅਸੀਂ ਪਹੁੰਚ ਚੁੱਕੇ ਆ ਬ੍ਰਦਰਸ ਢਾਬਾ ਤੇ ਹੁਣ ਅਸੀਂ ਕਰਾਂਗੇ ਸੈਲੀਬ੍ਰੇਟ ਬੱਚਿਆਂ ਦਾ birthday, ਨਾਲ ਕਰਾਂਗੇ ਡਿਨਰ।
ਢਾਬਾ ਤਾਂ ਢਾਬੇ ਢਾਬੇ ਬੋਲੋ।
ਗੱਡੀ ਅਸੀਂ ਲਾ ਲਈ ਆ, ਹੁਣ ਜਾਵਾਂਗੇ ਅੰਦਰ।
ਚਲੋ ਬੱਚੇ।
ਅਸੀਂ ਨਾ
ਚਲੋ ਬੇਟਾ, ਚਲੋ ਅੱਗੇ।
ਆ ਜਾ।
ठीक है, पाँच दिखा दे, जला दे लाइट।
ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ। ਹੁਣ ਸਾਨੂੰ ਮਿਲੇਗਾ ਟੇਬਲ।
बारह तेरह चौदह पंद्रह मेंबर है संजय, संजय साहब, बारह तेरह चौदह पंद्रह पंद्रह मेंबर है, ठीक है।
ਇਧਰੋਂ ਦੀ ਜਾਓ ਅੰਦਰ। ਚਲੋ
इधर वाली साइड देना, उधर पंद्रह मेंबर अलग है।
ਚਲੋ ਬੇਟਾ, ਚਲੋ।
ਕੋਈ
ਇੱਥੇ ਬੈਠ ਜਾਓ ਚੇਅਰ ਤੇ, ਸਾਹਮਣੇ ਬੁਕਿੰਗ।
ਚੇਅਰਸ ਤੇ ਕਰ ਦੋ। ਹਾਂਜੀ, ਕੱਢੋ ਕੇਕ।
ਆਣਾ ਇਹ ਵੀ ਹੈ ਬਈ। I am my I am I
ਨਹੀਂ, ਇੱਥੇ ਤਾਂ ਉਹਨਾਂ ਦੀ ਮਾਂ ਬਹਿ ਜਾਂਦੀ ਸੀ।
ਮੈਂ ਯਾਰ ਉਧਰ ਬੈਠ ਤੱਕ ਕੇਕ ਵੀ ਨਹੀਂ ਦੇਖਿਆ।
ਹਰਕੀਤ ਖੁਸ਼ ਜੇ ਆਹ ਕੋ ਕੇਕ ਲਿਆਂਦਾ।
ਹਾਂ
ਹਾਂਜੀ।
ਹੁਣ ਤੁਸੀਂ ਦੋਨਾਂ ਭਰਾਵਾਂ ਨੇ ਕੱਟਣਾ, ਠੀਕ ਹੈ?
ਵਧੀਆ, ਖਾ ਲਓ। ਉਹ ਤੁਸੀਂ ਖਾ ਲਿਆ।
ਫਿਰ ਪੂਰੀ ਖੁਸ਼ੀ ਬਣਾਵਾਂਗੇ, ਹਨਾ?
ਹਾਂਜੀ।
ਇਹਨੂੰ ਖਾ ਕੇ ਠੰ- ਠੰਡੀ ਬੜੀ ਠੰਡੀ ਬੜੀ ਠੰਡੀ ਠੰਡੀ ਬੜੀ।
ਤੇ ਪਾਪ ਪਾਪਾ ਨੂੰ ਮਿਸ ਕਰਿਓ। ਹਾਂ ਹਾਂ, ਠੰਡੀ।
ਡੈਡੀ ਜੀ, ਤੁਸੀਂ ਵੀ ਖਾ ਲਈ ਨਾ।
ਹਾਂ, ਖਾਧੀ ਖਾਧੀ, ਬਹੁਤ ਵਧੀਆ ਠੰਡੀ।
ਹਾਂ, ਕੋਈ ਨੀ, ਮੰਮਾ ਨਾਲ ਲੈਂਦਾ।
ਜਰਦੇ ਨਹੀਂ ਮੁੰਡਿਆ।
ਨਹੀਂ, ਨੀਚੇ ਕਰਨਾ ਕਰਕੇ ਇਹ ਬਹੁਤ ਨੀਚੇ ਕਰ।
ਦੇਖੋ।
ਉਹ ਜੀ, ਵੀਰਪਾਲ ਸਿੰਘ ਐਂਡ ਹਰਕੀਤ ਸਿੰਘ ਬਾਠ, ਦੋਨਾਂ ਦਾ ਜਨਮ ਦਿਨ ਹੈ ਜੀ ਅੱਜ।
ਕਹਿੰਦਾ ਦੰਦਾਂ
ਡੈਡੀ ਜੀ,
ਆ ਸਪੂਨ ਲੈ ਕੇ।
ਹਰ ਹਰ ਹਰਕੀਤ ਮਜ਼ਾ ਆਉਣ ਡਿਆ?
ਹੂੰ ਕੀ ਕਹਾਂ ਸੇ ਮਜ਼ਾ ਆਉਂਦਾ? ਅਭੀ ਤਾਂ ਖਾਇਆ ਵੀ ਨਹੀਂ ਹੈਗਾ ਮੈਂ।
ਨਹੀਂ ਨਹੀਂ, ਉੱਦਾਂ ਬੈਠੇ ਆ ਆਪਾਂ, ਇੰਜੋਏ ਕਰਨ ਆਏ ਆ। ਮਜ਼ਾ ਆਉਂਦਾ ਨਹੀਂ ਆਉਂਦਾ?
ਮੁਝੇ ਪਤਾ ਨਹੀਂ।
ਕਿਆ ਹਾਂ, ਕਿਆ ਹਾਂਜੀ ਹੁੰਦਾ ਪਿਆ।
ਹੈ?
ਵੇਟ ਬੇਟਾ, ਵੇਟ।
ਇਹ ਦੇਖ, ਖਾ ਲਈ।
ਸਪੂਨ ਹੈਗਾ।
ਤੇ ਦੋ ਮਿੰਟ ਚੱਲ ਚਲੋ।
ਉਹ ਕੋਈ ਆਖਰੀ ਰੋਕ ਦਿਓ। ਮੇਰਾ ਵੀ ਤਾਂ birthday ਆ, ਮੈਨੂੰ ਵੀ ਤਾਂ ਕਰਨਾ।
ਕਹਿੰਦਾ ਮੇਰਾ ਵੀ ਤੇ birthday ਆ।
ਕੀ ਹੈ?
ਤਾਂ ਮਨ ਉਹ ਕੋਈ
ਓਕੇ। ਫੂਕ ਮਾਰ ਬਈ।
Birthday to you, happy birthday to
to you, happy birthday to you.
ਤੂੰ ਥੋੜੀ ਕਰਨਾ, ਤੇਰਾ birthday ਥੋੜੀ।
you, happy birthday Harkirat, happy birthday Veerpal. ਚਲੋ ਦੋਵੇਂ ਕਟਿੰਗ ਕਰੋ ਦੋਨੇ।
ਉਹ ਮੈਨੂੰ ਕਟਿੰਗ ਨਹੀਂ ਖਾਣੀ
ਮੈਂ ਕੱਟਾਂ।
ਹਾਂ
ਆਉਂਦੀ।
ਪਹਿਲਾਂ ਮੈਂ ਕੱਟੂੰਗਾ, ਪਹਿਲਾਂ ਮੈਂ ਕੱਟੂੰਗਾ।
ਆ, ਮੈਂ ਕੱਟੂੰਗਾ, ਮੈਂ ਕੱਟੂੰਗਾ।
ਇੱਕ ਮਿੰਟ ਠਹਿਰ ਜਾ, ਦੋਨੋਂ ਭਰਾ,
ਨਹੀਂ ਨਹੀਂ ਨਹੀਂ, ਪਹਿਲਾਂ ਮੈਂ ਪਹਿਲਾਂ ਮੈਂ ਕੱਟੂੰਗਾ।
ਤੇਰੇ ਸਾਥ ਤੇਰੇ ਉੱਪਰ
ਦੋਨੋਂ ਦੋਨੋਂ ਵੀਰ ਇਕੱਠੇ।
ਨਹੀਂ ਨਹੀਂ, ਪਹਿਲਾਂ ਉਹ ਤੋਂ ਉਹ ਤੋਂ ਬਾਅਦ ਕਿਰਤ ਦੀ, ਉਹ ਤੋਂ ਬਾਅਦ ਕਿਰਤ।
ਦੋਨੋਂ ਇਕੱਠੇ ਖਾ ਲਓ।
ਚੱਲ ਦੋਨੇ ਬੈਠੇ, ਦੋਨਾਂ ਦਾ ਆਇਆ ਨਾ।
ਪੂਰੇ ਇੱਕ ਹੀ ਕੇਕ ਹੈ।
ਚਲੋ ਹਰ ਕੀ,
ਭਾਜੀ ਆ ਇੱਕ ਮਿੰਟ
ਕੱਟਤਾ।
Thank you. ਚਲੋ ਚਲੋ, ਹਰ ਕੀ ਕਰੋ ਤੁਸੀਂ।
ਰੱਖ ਦੋ, ਰੱਖ ਦੋ, ਕੋਈ ਚੱਕਰ ਨਹੀਂ।
ਹਰ ਕੀ ਕਰ ਲੈ। Very good.
ਕੱਟਤਾ।
ਇਹ ਕਿੱਥੇ ਨਾ ਲਾਏ
ਕਰਤਾ।
Happy birthday to you, happy
ਕਿਉਂ ਘੱਟ ਆ?
ਤੇ ਕੀ ਕਰ
birthday to you.
ਕੋਈ ਨਹੀਂ, ਕੋਈ
ਲਿਆਓ, ਸਾਹਮਣੇ ਦੇਖੋ, ਸਾਹਮਣੇ।
ਹੈਪੀ birthday ਬੇਟਾ।
Happy birthday.
ਐਦੀ ਬਾਜੀ
ਠੀਕ ਹੈ।
ਉਧਰ ਵੇਖੋ। Happy birthday.
Thank you.
है अभी पंद्रह मेंबर है,
ਕਰਤਾ।
ਚਲੋ ਵੀਰ ਜੀ ਕਰੇ।
पंद्रह मेंबर है। ठीक ठीक, अभी आएंगे तो देखता हूँ।
ਖੋਲੋ ਨਹੀਂ।
ਉੱਤੇ ਵੀ ਲਾ ਦੇ, ਉਹਦੇ।
You. ਆਪਾਂ ਨਾ ਖਾਣਾ ਖਾਣਾ ਹੈ, ਹੁਣੇ ਤੁਹਾਨੂੰ ਆਰਡਰ
ਇਹ ਬੜੀ ਸਵਾਦ ਹੈ।
ਕੋਈ ਗੱਲ ਨਹੀਂ, ਕੋਈ ਨਹੀਂ।
ਖਾ ਲਵਾਂਗੇ।
ਆਈਸਕ੍ਰੀਮ ਵਗੈਰਾ ਹੈਗੀ,
हाँ जी, आइसक्रीम, गुलाब जामुन,
ਕਿ ਚਲੋ ਹੁਣ ਕੀ
ਲੱਸੀ ਵਗੈਰਾ ਕੁਛ ਸਾਰਾ ਕੁਛ।
ਸਾਰਾ ਕੁਝ, ਸਾਰਾ ਕੁਝ ਹੈਗਾ। ਹਾਂਜੀ,
ਵੀਰ ਫੋਟੋ ਹੈ,
ਓਕੇ, ਮੈਂ ਹੁਣੇ ਆਰਡਰ ਕਰਦੀ ਹਾਂ।
ਕੋਈ ਗੱਲ ਨਹੀਂ। ਹਾਂਜੀ।
ਫੋਟੋ ਬਣਾ ਲਓ। ਗੀਤ ਕਰ ਇੱਧਰ ਆ।
Smile. Happy birthday to you, happy birthday to you, happy birthday Veerpal, happy birthday Harkirat
Happy birthday Hare Kirat.
to happy birthday to you, happy birthday to you, happy birthday to you.
ਇੱਧਰ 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 ਮੇਰੇ ਉੱਧਰ ਮੰਮਾ ਉਧਰ। ਚੱਲ, ਬਹੁਤ ਬਹੁਤ ਮੁਬਾਰਕਾਂ ਮਨਦੀਪ ਤੈਨੂੰ, ਬਹੁਤ ਬਹੁਤ।
ਤੁਹਾਨੂੰ ਵੀ, ਤੁਹਾਨੂੰ ਵੀ ਡੈਡੀ ਜੀ, ਬਹੁਤ ਬਹੁਤ Thank you, thank you, ਤੁਸੀਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ, ਨਵਾਂ ਕੁਛ।
ਨਹੀਂ, ਵਧੀਆ ਕੀਤਾ ਤੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਸੀ ਨਾ।
ਅਸੀਂ ਕਿਉਂਕਿ ਅੱਗੇ ਪਹਿਲਾਂ ਹੀ ਬੱਚਿਆਂ ਨੂੰ ਘਰੇ ਸੈਲੀਬ੍ਰੇਟ ਕਰਾਉਂਦੇ ਹੁੰਦੇ ਸੀ
ਹਾਂਜੀ,
ਮੈਨੂੰ ਵੀ ਨਾਲ ਬੰਨੋ।
ਤੇ ਅੱਜ ਸੋਚਿਆ ਅਸੀਂ ਕੀ ਕਹਿਣਾ ਸਰ, ਥੋੜਾ ਡਾਊਨ ਕਰੋ, ਅਸੀਂ ਕੀ ਕਹਿਣਾ, ਸਾਡੇ ਬੱਚਿਆਂ ਨੇ ਸਾਨੂੰ ਕਹਿ ਦਿੱਤਾ ਵਾ ਵੀ Thank you, thank you mummy ਜੀ, thank you.
ਬਹੁਤ ਬਹੁਤ ਮੁਬਾਰਕਾਂ।
ਤੇ ਅੱਜ ਅਸੀਂ ਬਾਹਰ ਜਾਣਾ ਆ ਤੇ ਮੈਂ ਡੈਡੀ ਜੀ ਨੂੰ ਉਹਨਾਂ ਨੂੰ ਕਿਹਾ ਵੀ ਕਿਉਂ ਨਾ ਆਪਾਂ ਡਿਨਰ ਕਰ ਲਈਏ ਬਾਹਰ, ਨਾਲੇ ਬੱਚੇ ਖੁਸ਼, ਨਾਲੇ ਅਸੀਂ ਵੀ ਖੁਸ਼। ਤੇ ਲੋ ਜੀ, ਹੁਣ ਸਾਡਾ ਡਿਨਰ ਹੋ ਗਿਆ, ਅਸੀਂ ਆਰਡਰ ਕਰ ਦਿੱਤਾ ਆ ਤੇ ਬੱਚਿਆਂ ਨੇ ਆਪਣੀ ਚੋਇਸ ਤੇ ਆਰਡਰ ਕੀਤਾ ਜੋ ਜੋ ਉਹਨਾਂ ਨੂੰ ਚਾਹੀਦਾ ਸੀ, ਠੀਕ ਆ ਨਾ ਅੱਜ?
ਮਾਰ
ਤੇ ਵੀਰ ਕਹਿ- ਵੀਰਪਾਲ ਕਹਿੰਦਾ ਮੈਂ ਇਹ ਖਾਣਾ, ਮੰਮੀ ਕਹਿੰਦੇ ਮੈਂ ਉਹ ਖਾਣਾ, ਡੈਡੀ ਕਹਿੰਦੇ ਮੈਂ ਉਹ ਖਾਣਾ ਤੇ ਕਿਰਤ ਕਹਿੰਦੇ ਉਹ ਖਾਣਾ, ਤੇ ਮੈਂ ਸਾਰਿਆਂ ਦਾ ਖਾ ਲੈਣਾ <laughs> ਜੋ ਹੈਗਾ, ਹੈ ਨਾ ਕਿਰਤ?
ਕਿਰਤਾ ਦੇਖ।
ਆ ਆ ਗਿਆ ਫੇਵਰੇਟ ਕੁਲਚਾ ਅੰਮ੍ਰਿਤਸਰੀ ਤੇ ਉਹਨਾਂ ਨੇ ਨਾਲ ਦਿੱਤਾ ਹੋਇਆ ਹੈ ਅਮੂਲ ਬਟਰ। ਉੱਦਾਂ ਤੇ ਵੀਰਪਾਲ ਖਾਂਦਾ ਨਹੀਂ, ਵੇਖਿਓ ਹੁਣ ਬਾਹਰ ਆਣ ਕੇ ਬਟਰ ਕਿੱਡੀ ਛੇਤੀ ਖਾਂਦਾ ਆ।
ਖਾਂਦਾ ਹੂੰ ਮੈਂ, ਖਾਂਦਾ ਹੁੰਦੇ ਆ ਚੀਜ਼ ਬਟਰ
ਉਹ ਤੁਹਾਨੂੰ ਦੇ ਲਓ।
ਤੇ ਚਲੋ ਸਟਾਰਟ ਕਰੋ।
ਪਾਉਂਦੇ ਨਹੀਂ।
ਹਾਂ, ਚਲੇ ਇੱਥੇ ਪਾ ਦੇ।
ਵੀਰਪਾਲ ਦਾ ਡਿਨਰ ਆ ਚੁੱਕਿਆ ਆ ਤੇ ਇੱਧਰ ਹਰਕੀਰਤ ਨੂੰ ਵੀ ਦਿੰਨੇ ਆ। ਤੇ ਐ ਲੋ ਹਰਕੀਰਤ, ਆਪਣੀ ਪਲੇਟ ਅੱਗੇ ਕਰੋ।
ਮੇਰੇ
ਆਹ ਕਟੋਰੀ ਦੇ ਵਿੱਚ ਮੰਮੀ ਨੂੰ ਵੀਰਪਾਲ, ਉਹ ਐਕਸਟਰਾ ਕਟੋਰੀ ਆ, ਮੈਂ ਹੋਰ ਮੰਗਾ।
ਕੋਈ ਨੀ, ਕੋਈ ਨੀ।
ਲੋ ਜੀ, ਵੀਰਪਾਲ ਤੇ ਹਰਕੀਰਤ ਦਾ ਤੇ ਆ ਗਿਆ ਅੰਮ੍ਰਿਤਸਰੀ ਕੁਲਚਾ।
ਹੋ ਲਗੋ।
ਤੇ ਵੀਰਪਾਲ, ਕਿੱਦਾਂ ਦਾ ਲੱਗਿਆ? ਘੈਂਟ ਆ। ਤੇ ਹੁਣ ਦਹੀਂ ਵੀ ਖਾਣਾ ਪੈਣਾ, ਘਰ ਤੇ ਦਹੀਂ ਖਾਂਦਾ ਨਹੀਂ, ਹੁਣ ਇੱਥੇ ਖਾਣਾ ਪੈਣਾ।
ਇੱਥੇ ਠੰਡਾ ਇੱਥੇ ਹੀ ਕਰਨਾ ਪੈਣਾ ਖੋਲ ਕੇ।
ਚੱਲ ਬੱਚੂ, ਅੱਜ ਖਵਾਵਾਂਗੀ ਦਹੀਂ ਤੈਨੂੰ।
ਆ ਜਾਓ।
ਇੱਧਰ ਸਾਡਾ ਵੀ ਆ ਗਿਆ।
ਹੋਰ ਕੋਈ?
ਖਾਣਾ ਖਾ ਲਿਆ। ਹਰਕਿਰਤ ਨੇ ਤੇ ਵੀਰਪਾਲ ਨੇ ਆਰਡਰ ਕੀਤੀ ਆਈਸਕ੍ਰੀਮ। ਹੁਣ ਵੀਰਪਾਲ, ਹਰਕਿਰਤ, ਕਿਹੜੀ, ਕਿਹੜਾ ਫਲੇਵਰ?
ਇਹ ਪਰ ਇੱਥੇ ਹਾਲ ਇੱਥੇ ਆਓ।
ਮੈਂਗੋ। ਤੇ ਮੈਂ ਤੇ ਡੈਡੀ ਤੇ ਮੰਮੀ ਨੇ ਕੀਤਾ ਬਟਰ ਸਕੋਚ ਤੇ ਹਰਕਿਰਤ, ਵੀਰਪਾਲ ਨੇ ਚਾਕਲੇਟ। ਹੁਣ ਅਸੀਂ ਡਿਨਰ ਕਰ ਚੁੱਕੇ ਆ, ਇਸ ਤੋਂ ਬਾਅਦ ਹੁਣ ਅਸੀਂ ਖਾਣ ਡਏ ਆ ਆਈਸਕ੍ਰੀਮ। ਟੇਸਟ ਆਈਸਕ੍ਰੀਮ ਇਹ ਵਾਲੀ ਚਾਕਲੇਟ ਵਾਲੀ ਪਸੰਦ ਆ? ਚਲੋ ਖਾਓ ਫਿਰ। ਲਓ ਡੈਡੀ ਜੀ।
ਲੋ ਲੋ।
ਹਰਕਿਰਤ, ਕਿਸ ਤਰ੍ਹਾਂ ਫਿਰ ਟੇਸਟ ਲੱਗਣ ਦੀ ਹਰਕਿਰਤ ਨੂੰ mango flavour? Yummy
Yummy.
Yummy.
This is so yummy.
ਓ ਮੰਮੀ, ਤੁਹਾਨੂੰ ਸਵਾਦ ਲੱਗੀ ਆਈਸਕ੍ਰੀਮ?
ਹਾਂ, ਟੇਸਟ ਆ।
ਡੈਡੀ ਜੀ, ਤੁਹਾਨੂੰ?
ਮੈਂ ਬਹੁਤ ਜਾਂਦਾ ਬਹੁਤ ਹੀ ਸਾਲਾਂ ਦੇ ਬਾਅਦ ਖਾਧੀ ਹੈ। ਮੈਂ ਨਹੀਂ ਖਾਂਦਾ ਸੀ ਆਈਸਕ੍ਰੀਮ।
ਕਾਫੀ ਸਾਲਾਂ ਬਾਅਦ।
ਅੱਜ ਬੱਚਿਆਂ ਦੇ birthday ਤੇ ਖਾ ਲਈ,
ਪੋਤਰੇ ਨੇ ਖਵਾ ਦਿੱਤੀ।
ਪੋਤਰਿਆਂ ਨੇ ਖਵਾ ਦੇ। ਡੈਡੀ ਜੀ, ਖਾਓ ਖਾਓ।
ਬਹੁਤ ਵਧੀਆ, ਬਹੁਤ ਵਧੀਆ ਇੰਜੋਏ ਆ, ਬਹੁਤ ਵਧੀਆ। ਮੇਰੇ ਪੁੱਤ ਨੇ ਇੱਥੋਂ ਨਹੀਂ ਪੁੱਤ ਨੇ।
ਮਜ਼ਾ ਆਇਆ ਬੱਚਿਆਂ ਨਾਲ ਇੰਜੋਏ ਕਰਕੇ।
ਪੂਰੀ।
ਆਏ ਆਏ, ਆਸਤੇ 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 ਆਸਤੇ।
ਪਾਲ, ਕਿੱਦਾਂ ਲੱਗਣ ਦੀ ਚਾਕਲੇਟ ਵਾਲੀ ਤੁਹਾਨੂੰ ਆਈਸਕ੍ਰੀਮ?
ਵਧੀਆ।
ਘੈਂਟ ਆ?
ਆ
ਨਹੀਂ ਤੇ ਅੱਖਾਂ ਕਿੱਦਾਂ ਦੀਆਂ ਬਣਾਉਣ ਡਿਆ
ਨਹੀਂ ਨਹੀਂ, ਕੁਛ ਨਹੀਂ।
ਹੈ? ਲੋ ਜੀ, ਅਸੀਂ ਹੁਣ ਡਿਨਰ ਕਰ ਲਿਆ, ਹੁਣ ਘਰ ਜਾ ਰਹੇ ਆ ਆਪਣੇ। ਬੱਚਿਆਂ ਨੇ ਫੁੱਲ ਇੰਜੋਏ ਕੀਤਾ ਆ ਤੇ ਹਨੇਰਾ ਵੀ ਕਾਫੀ ਹੋ ਗਿਆ ਆ। ਹੁਣ ਆਪਾਂ ਘਰ ਜਾਵਾਂਗੇ। ਵੀਰਪਾਲ, happy?
Birthday.
Harkirat,
Happy birthday.
Happy birthday. ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Thank you ਜੀ।